ਫੋਨ ਮੇਰੇ ਪਿੱਛੇ ਰੱਖ।
ਨਾ ਨਾ ਯਾਰ, ਬੜਾ ਧੱਕੇ ਨਾ ਮਾਰੋ।
ਚਲੋ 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 ਜੀ।
ਉਹ ਰਾਸਨਾ ਕਰੇ ਜੇ ਫੋਨ।
ਅੱਗੇ ਅੱਗੇ ਲਾਓ, ਲਾਈਟ ਲਾਓ। ਆ ਟਾਰਚ, ਬੈਟਰੀ ਅੱਗੇ ਲਾਓ।
ਉਹ ਨਹੀਂ ਗਿਆ ਭਾਈ।
ਆਓ, ਚਾਰ ਬੰਦੇ ਜਾਓ ਯਾਰ।
ਕੋਈ ਰੁਕਦਾ ਕੋਈ?
ਮੁੰਡੇ ਰਾਹ ਬਣਾਓ ਯਾਰ, ਚਾਰ ਬੰਦੇ ਜਾਓ ਯਾਰ। ਸਾਈਡ ਤੇ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਯਾਰ, ਸਾਈਡ ਤੇ ਹੋ ਜਾਓ।
ਸਾਈਡ ਤੇ ਯਾਰ।
ਸਿਕਿਉਰਿਟੀ ਵਾਲੇ ਥੋੜਾ ਥੋੜਾ
ਦੇਖੀ ਵੀਰ ਮੜਾ।
ਥੋੜਾ
ਧਿਆਨ ਨਾਲ ਇੱਥੇ ਫਿਰੇ ਸੁਚੇਤਪੁਰ ਕਹਿੰਦੇ ਫੇਰ ਆਵੇ
ਯਾਰ, ਪਿੱਛੇ ਰਹੋ, ਪਾਸੇ ਹੋ।
ਥੋੜਾ ਪਿੱਛੇ ਰਹਿ ਗਿਆ।
ਪਾਸੇ ਬਾਈ, ਪਾਸੇ। ਥੋੜਾ ਜਿਹਾ ਪਿੱਛੇ ਪਿੱਛੇ।
ਇੱਧਰ ਬਾਈ ਜੀ, ਪਲੀਜ਼ ਯਾਰ।
ਪਰੇ ਪੁਲ ਵੇਖ ਕੇ, ਪਰੇ ਪੁਲ ਵੇਖ ਕੇ।
ਬਾਈ ਜੀ, ਪਲੀਜ਼।
ਰੰਧਾਵਾ ਸਾਹਿਬ ਕਿੱਥੇ ਹੈ?
ਅੱਗੇ ਆਓ ਰੰਧਾਵਾ ਸਾਹਿਬ।
ਇੱਧਰ ਆਓ। ਹੁਣ ਥੋੜਾ ਜਿਹਾ ਬੰਦੇ ਪਿੱਛੇ।
ਬਾਈ ਜੀ, ਥੋੜਾ ਜਿਹਾ ਨਾ ਅੱਗੇ ਨੂੰ। ਚਲੋ ਬਾਈ, ਚਲੋ।
ਤੁਸੀਂ ਅੱਗੇ ਹੋ ਜਾਓ ਯਾਰ ਥੋੜਾ।
ਚਲੋ ਆ ਜਾਓ।
ਪਿੱਛੇ ਪਿੱਛੇ ਹੋ ਜਾਓ ਬਾਈ।
ਪਿੱਛੇ ਬਨੇਰਾ ਨਹੀਂ ਹੈ ਰੇ।
ਦੁਬਾਈ ਵੀਰੇ, ਆ ਉੱਥੇ ਰਹਿਣ ਦਿਓ, ਉੱਥੇ ਰਹਿਣ ਦਿਓ ਭੈਣ ਜੀ, ਰਹਿਣ ਦਿਓ ਇੱਧਰ।
ਦੀਵਾਰ ਵੀ ਕੋਈ ਨਹੀਂ ਹੈਗੀ ਸਾਈਡ ਵਾਲੀ।
ਕੋਈ ਫਾਇਦਾ ਨਹੀਂ, ਬਸ ਉਰੇ ਠੀਕ ਹੈ।
ਪਹਿਲਾਂ ਇੱਧਰ ਦਿਖਾ ਦਿਓ ਜੀ।
ਉਹ ਕਰਾਉਣ ਦੀ ਗੱਲ ਨਹੀਂ ਵੀਰੇ, ਕਿਸੇ ਦਾ ਨੁਕਸਾਨ ਨਾ ਹੋ ਜਾਏ, ਬਸ ਗੱਲ ਇਹ ਹੈ। ਉਧਰਲੇ ਪਾਸੇ ਕੋਈ ਕਾ ਤੋਂ
ਆ ਸਾਰਾ ਅੱਗੇ ਦਰਿਆ ਆ ਗਿਆ ਸਤਲੁਜ ਵਾਲਾ ਪਾਣੀ ਜਿਹੜਾ ਮੇਨ ਪਾਣੀ।
ਇੱਕ ਮਿੰਟ, ਇੱਕ ਮਿੰਟ ਬ੍ਰਦਰ, ਪਿੱਛੇ। ਜੀ ਜੀ,
ਉਹ ਪਰ ਪਿੱਛੇ ਬੜਾ ਧਿਆਨ ਨਾਲ ਮੇਰਾ ਵੀਰ, ਪਿੱਛੇ।
ਇਹ ਨਾ ਕੈਮਰਾ।
ਅੱਗੇ ਹੋ ਜਰਾ ਮੜਾ
5 5 10 10 ਫੁੱਟ ਪਾਣੀ ਟੋਟਲ 12 ਪਿੰਡ ਆ ਜੀ ਸਾਰੇ ਦੇ।
ਰੰਧਾਵਾ ਸਾਹਿਬ ਨੂੰ ਫੜਾਓ।
ਆਇਆ ਜੀ ਇੱਥੇ 30 ਫੁੱਟ ਪਾਣੀ ਜੀ, ਖੁਦ ਚੈੱਕ ਕਰਦੇ।
ਆ 30 ਫੁੱਟ ਹੋ ਗਿਆ
ਇੱਥੇ 20 ਫੁੱਟ ਪਾਣੀ ਜਿੱਥੇ ਆ ਚੱਲ ਰਿਹਾ।
ਹਾਂਜੀ ਹਾਂਜੀ,
ਸਰ, ਕਹਿ ਰਹੇ 30 ਫੁੱਟ ਜੀ ਪਏ
ਨਹੀਂ 30 ਨਹੀਂ 30 20 ਫੁੱਟ ਪਾਣੀ ਹੈ।
ਕਿਆ ਮੰਗਲ ਦੇਖ
ਇਹ ਕਹਿ ਰਹੇ।
ਨਹੀਂ, ਪੁਲ
ਜਾ ਕੇ।
ਪੁਲ
30 ਫੁੱਟ ਆ, ਪੁਲ ਤੋਂ 30 ਫੁੱਟ ਆ ਥੱਲੇ।
ਪੁਲ ਦਾ ਟੋਟਲ 30 ਫੁੱਟ ਹੈਗਾ ਤੇ
ਆ ਇਧਰਲੇ ਪਾਸੇ ਆ ਜਾ ਵੀਰੇ, ਇਧਰਲੇ ਪਾਸੇ ਆ ਜਾ।
ਪਿੱਛੇ ਹੋ ਜਾ ਗਰਮੀਤ ਹੈ, ਪਿੱਛੇ ਪਿੱਛੇ ਹੋ ਜਾ।
ਇੱਧਰ ਅੱਗੇ 10 ਕਿਲੋਮੀਟਰ ਇੱਧਰ ਜਾ ਕੇ
ਕਿਵੇਂ ਇਧਰ ਆ ਕੇ ਲੈ ਲਾ।
ਕੋਈ ਨਹੀਂ,
ਪੂਰਾ ਦੇਖੀ ਜਾ। ਉਹ ਪਿੱਛੇ ਗਲਤ ਹੈ ਯਾਰ, ਹਜੇ ਧੱਕੇ ਨਾ ਕਿਵੇਂ ਨੇ, ਮੈਂ ਤਾਂ ਆਹ ਤਾਂ ਰਿਸਕ ਲੈਣਾ, ਫੋਟੋ ਆਪਣੀ ਵੱਡੀ ਥੋੜੀ ਨਾ ਬਣਾ ਲੂੰਗਾ ਵੀ ਬਣਾ ਲੂ।
वो लोग कुछ तो गांव के आसे पासे बांध बनाकर बैठे हैं, कुछ इधर आए हुए हैं।
कैंप में ये वो बैठे, लाइटें जल रही है ना जी, बीच में बांध है, वो बांध के ऊपर बैठे हैं।
ये जो है
ਬਸ ਇੱਥੇ ਖੜਾ ਰਹੀ।
झुग्गी झोपड़ी में ना, ये दोनों साइड बैठे हैं।
ਹਾਂ, ਇਹਨੂੰ ਬਚਾਉਣ ਵਾਸਤੇ ਖੜਾ ਮੈਂ।
ਨਾ ਭਰਾਵਾ ਨਾ, ਸਾਰਿਆਂ ਨੂੰ ਬਚਾ।
ਅੱਗੇ ਚਲੋ ਯਾਰ।
ਚੱਲੀਏ ਜੀ।
ਉਹ ਲੋ, ਤੁਰ ਕੇ ਜਾਓ ਆਰਾਮ ਨਾਲ ਅੱਗੇ।
ਉਹ ਯਾਰ ਤੁਸੀਂ ਸਾਈਡ ਤੇ ਹੋ ਜਾਓ।
ਤੁਸੀਂ
ਆਗੇ ਬੰਦੇ
ਵੀਰੇ ਹੋ ਜਾਓ ਯਾਰ, ਆ ਜਾਓ।
ਪਾਣੀ ਹੈ ਨਾ ਹਰੀਕੇ ਤੋਂ ਜਿੰਨਾ ਪਾਣੀ ਦੋਨੋਂ ਦਰਿਆ ਜੋ ਹੈ ਬਿਆਸ, ਰਾਵੀ ਦਾ ਜਿਹੜਾ ਇੰਟਰਕਨੈਕਟ ਬਿਆਸ ਨਾਲ ਕੀਤਾ ਹੋਇਆ, ਉਹ ਪਾਣੀ ਸਾਰਾ ਉਹ ਤੋਂ ਹਰੀਕੇ ਆਉਂਦਾ ਹੈ। ਹਰੀਕੇ ਤੋਂ ਅੱਗੇ ਹੁਸੈਨੀ ਵਾਲਾ ਉਹ ਦਿਖਾਇਆ ਸੀ, ਅੱਜ ਟਾਈਮ ਨਹੀਂ ਸੀ ਤੇ ਉੱਥੋਂ ਆ ਕੇ ਸਾਰੇ ਪਾਣੀ ਇਹ ਏਰੀਆ ਨੁਕਸਾਨ ਹੈ।
ਤੇ ਕਿੰਨੇ ਪਿੰਡ ਅਫੈਕਟਡ ਹੈ?
ਇਹ 12 ਤੋਂ ਪਾਰ ਹੀ ਇਹ ਜਿਹੜੇ ਡੁੱਬੇ ਹੋਏ ਨੇ ਟੋਟਲ ਜਿਹੜੇ ਜਲਾਲਾਬਾਦ ਦੇ
12,000 ਕਿੱਲਾ ਫਾਈਲ ਕਰ।
ਕੀ ਪਿੰਡ ਦਾ ਆਪ, ਪਿੰਡ ਦਾ ਨਾਮ ਹੈ?
ਇਹ ਨੂਰ ਸ਼ਾਹ, ਬੱਲੇ ਸ਼ਾਹ ਉਤਾਰ ਕਾਲੇ
ਹੁਣ ਅਸੀਂ ਨੂਰ ਸ਼ਾਹ ਖੜੇ ਆ ਜੀ। ਇਸ ਵਕਤ ਰਾਤ ਦੇ ਤਕਰੀਬਨ 8:30 ਵੱਜ ਗਏ।
ਨੂਰ
ਬਘੇਲ ਸਾਹਿਬ ਸਾਡੇ ਨਾਲ ਹੈ, ਘੁਬਾਇਆ ਸਾਹਿਬ ਪਿੱਛੇ ਸਾਰਿਆਂ ਨੂੰ ਰਾਸ਼ਨ ਪਾਣੀ ਸਮਾਨ ਦਿੰਦੇ ਹੋਏ ਬਘੇਲ ਸਾਹਿਬ ਇੱਥੇ ਪਹੁੰਚੇ।
ਬਈ ਸਾਈਡ ਤੋਂ
ਅੱਜ ਦਾ ਸਾਡਾ ਲਾਸਟ ਪੁਆਇੰਟ ਹੈ ਤੇ ਮੇਰਾ ਖਿਆਲ 5 ਜ਼ਿਲ੍ਹੇ ਤਕਰੀਬਨ ਤਕਰੀਬਨ ਅਸੀਂ ਕੱਲ ਤੱਕ 6 ਜ਼ਿਲ੍ਹੇ ਕਰ ਲਾਂਗੇ। ਸੋ ਸਾਰਾ ਦੌਰਾ ਕਰਕੇ ਆਏ ਬਘੇਲ ਸਾਹਿਬ ਔਰ ਇਹ ਸਾਰਾ ਜਾਇਜ਼ਾ ਲੈ ਕੇ ਜਿੰਨੀ ਰਾਹਤ ਦੇ ਸਕਦੇ ਸੀ ਉਹ ਦਿੱਤੀ। ਇਹ ਸਾਰਾ ਰਾਹੁਲ ਗਾਂਧੀ ਜੀ ਨੂੰ ਉਹਨਾਂ ਦੇ ਵੀ ਧਿਆਨ ਚ ਰੱਖਿਓ। ਪਰ ਅਸੀਂ ਸਾਰੇ ਜਾਣੇ ਕਾਂਗਰਸ ਦੇ ਲੀਡਰ ਸਾਹਿਬਾਨ, ਕਾਂਗਰਸ ਦੇ ਵਰਕਰ ਲੋਕਾਂ ਦੇ ਨਾਲ ਚਟਾਨ ਦੇ ਵਾਂਗ ਖੜੇ ਆ ਤੇ ਖੜੇ ਰਹਾਂਗੇ।
ਬਾਈ ਸਰ, ਸਰ ਬਾਈ ਨਹੀਂ ਸਰ, ਨਹੀਂ ਆਪਕੀ ਬਾਈ
ਕੋਈ ਨਹੀਂ ਸੁਧਾਰ ਪਰ ਖੜੋ
ਫੜ ਲਓ ਸਰਪੰਚ ਜੀ, ਫੜ ਲਓ ਭਰਾ ਯਾਰ ਮੇਰਾ।
ਹਾਂਜੀ ਹਾਂਜੀ ਸਰ।
देखिए, जो बाढ़ का पानी है वो गांव में घुस गया है और ये जो दरिया है वो समुंदर जैसा हो गया है, कोई और छोर दिखाई नहीं दे रहा है। और ऐसे में अपने गांव छोड़ के, पिंड छोड़ के सब
ਪਿੱਛੋਂ ਹੀ ਮੈਂ
पहाड़ों में झोपड़ी बना बना के रह रहे हैं। बहुत कष्ट में लोग अपना जीवन बिता रहे हैं।
ਅੱਗੇ ਅੱਗੇ ਕੰਮ ਐਂਡ ਹੋਇਆ।
भोजन नहीं है, कपड़े नहीं है, दवाइयाँ नहीं है, मवेशी के लिए चारा नहीं है। और ये सब काम हमारे कांग्रेस के कार्यकर्ता, संगत के लोग सब मिलजुल के सब काम कर रहे हैं। लेकिन सरकार, न केंद्र की सरकार न राज्य की सरकार, कोई सहायता नहीं दे रही है। और पूरे पंजाब में जो बाढ़ग्रस्त क्षेत्र है वहाँ बहुत ही तकलीफ है। आज सुबह से लेके अभी तक के हम लोग लगभग 12 घंटा से हम लोग घूम रहे हैं और देख रहे हैं लोग किन परिस्थितियों में दिन काट रहे हैं।
Thank you ਭਾਜੀ।